ਬੁੱਧੀ ਕਾ ਖਾਲਸਾ ਸੇਵਾ ਸਿੱਖੀ ਕੀ ਫਤਿਹ ਮੈਂ ਭਾਈ ਬਰਿੰਦਰ ਸਿੰਘ ਸੀਤੀ ਜੋ ਸਟੇਟ ਕਵਾੜੀ ਨਿਤਰਦਾਨ ਐਸੋਸੀਏਸ਼ਨ ਹੁਸ਼ਾਰਪੁਰ ਦੇ ਨਾਲ ਸੰਬੰਧਤ ਹਾਂ ਅਸੀਂ ਪਿਛਲੇ ਕੋਈ 24 ਸਾਲ ਤੋਂ ਲੋਕਾਂ ਨੂੰ ਅੱਖਾਂ ਦਾਣ ਸਰੀਰ ਦਾਣ ਅੰਗ ਦਾਣ ਕਰਨ ਦੇ ਸੰਬੰਧ ਦੇ ਵਿੱਚ ਇਹ ਪ੍ਰਚਾਰ ਕਰਦੇ ਆ ਰਹੇ ਮੈਂ ਸਾਈਕਲ ਦੇ ਉੱਤੇ ਹਰ ਰੋਜ਼ 30 ਕਿਲੋਮੀਟਰ ਦਾ ਸਫ਼ਰ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਔਰ ਜਿੱਥੇ ਵੀ ਸਾਨੂੰ ਕੋਈ ਚੰਗੀ ਜਗ੍ਹਾ ਮਿਲਦੀ ਆ ਉੱਥੇ ਅਸੀਂ ਇਹ ਪ੍ਰਚਾਰ ਕਰਦੇ ਆ ਕਿਉਂਕਿ ਸਾਡਾ ਮਰਨਾ ਸੱਚ ਹੈ ਜੀਣਾ ਝੂਠਾ ਹੈ ਇਸੇ ਸੰਸਾਰ ਦੇ ਉੱਤੇ ਹਰ ਇੱਕ ਇਨਸਾਨ ਦਾ ਔਰ ਸਾਨੂੰ ਮਰਨ ਤੋਂ ਆਪਣੀਆਂ ਅੱਖਾਂ ਜ਼ਰੂਰ ਦਾਨ ਕਰਨੀਆਂ ਚਾਹੀਦੀਆਂ ਡਾਕਟਰਾਂ ਦੇ ਮੁਤਾਬਕ ਇਹ ਅੱਖਾਂ 4 ਔਰ 6 ਘੰਟੇ ਦੇ ਵਿੱਚ ਦਾਨ ਕੀਤੀਆਂ ਜਾ ਸਕਦੀਆਂ ਪੰਜਾਬ ਦੇ ਮੈਡੀਕਲ ਕਾਲਜ ਨੇ ਉਹਨਾਂ ਨੂੰ ਵੀ ਅੱਖਾਂ ਦਾਨ ਕੀਤੀਆਂ ਜਾਣ ਇੱਥੇ ਪੰਜਾਬ ਸਰਕਾਰ ਵੱਲੋਂ ਇਹ ਅੱਖਾਂ ਨੂੰ ਨਿਗਰਿਖਣ ਹਾਂ ਤੱਕ ਪਚਾਇਆ ਜਾ ਰਿਹਾ ਹੈ ਔਰ ਇਹ ਮੁਕਤਲੇ ਬੱਚੇ ਅੱਖਾਂ ਦੀ ਰੋਸ਼ਨੀ ਸਰਕਾਰ ਵੱਲੋਂ ਵੀ ਦਿੱਤੀ ਜਾ ਰਹੀ ਹੈ। ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਮੈਡੀਕਲ ਨੇ ਅਮਰਤਸਰ, ਪਟਿਆਲੇ ਤੇ ਫਰੀਦਕੋਟ ਤੇ ਪੀਜੀਆ ਚੰਡੀਗੜ੍ਹ ਦੇ ਵਿੱਚ ਵੀ ਇਹ ਅੰਗਦਾਨ ਤੇ ਅੱਖਾਂ ਦਾਣ ਦਾ ਕੰਮ ਚੱਲ ਰਿਹਾ ਹੈ। ਕਰ ਰਿਹਾ ਜੀ ਜਿੱਥੇ ਜਿਉਂਦੇ ਜੀ ਅਸੀਂ ਖੂਨ ਵੀ ਦਾਨ ਕਰ ਸਕਦੇ ਹਾਂ। ਪਰ ਖੂਨ ਜਿਹੜਾ ਆ 4 ਦਫਾ ਇੱਕ ਸਾਲ ਦੇ ਵਿੱਚ ਦਾਨ ਕੀਤਾ ਜਾ ਸਕਦਾ। ਸਾਡੇ ਐਕਸੀਡੈਂਟ ਕੇਸਾਂ ਦੇ ਵਿੱਚ ਵੀ ਇਹ ਖੂਨ ਦੀ ਲੋੜ ਪੈਂਦੀ ਆ। ਔਰ ਮੈਂ ਸੰਗਤ ਨੂੰ ਹੱਥ ਜੋੜ ਕੇ ਇਹ ਹੀ ਬੇਨਤੀ ਕਰਾਂਗਾ ਕਿ ਕੋਈ ਵੀ ਨੇਤਰਹੀਣ ਵਿਅਕਤੀ ਹੋਵੇ ਉਹ ਸਾਡੀ ਨੇਤਰਦਾਨ ਸੰਸਥਾ ਦੇ ਨਾਲ ਸੰਪਰਕ ਕਰੇ ਉਹਨਾਂ ਦੀ ਜਿਹੜੀ ਅੱਖ ਹੈ ਮੁਫਤ ਦੇ ਵਿੱਚ ਉਪਚਾਈ ਜਾਏਗੀ ਜੀ। ਬਹੁਤ ਹੀ ਅੱਛੇ ਜੌਬ ਕਰ ਰਹੇ ਹੋ। ਸਭ ਜਨਤਾ ਜੋ ਹੈ ਆਲੇ-ਦੋਲੇ ਇਲਾਕੇ ਦੀ ਤੁਹਾਨੂੰ ਬਹੁਤ ਖੁਸ਼ ਹੈ। ਅਸੀਂ ਵੀ ਐਂਟੀ ਕਰੋਚੇਨ ਫੰਡੋਸ਼ਨ ਦੇ ਵਰਡ ਕੋਲੋਂ ਤੁਹਾਨੂੰ ਪੂਰਾ ਸਹਿਯੋਗ ਦੇਾਂਗੇ। ਜਦੋਂ ਵੀ ਸਾਡੀ ਜਰੂਰਤ ਹੋਵੇ ਤੁਹਾਨੂੰ ਜਰੂਰ ਮਿਲਣਾ। ਬਾਕੀ ਇਹ ਜੋ ਜੋ ਕੋਈ ਬੰਦਾ ਸਾਡਾ ਏਰੀਆ ਦਾ ਸਾਨੂੰ ਅੱਖ ਦੀ ਜਰੂਰਤ ਹੋਵੇ ਤਾਂ ਉਹ ਮਸੀਤੀ ਸਾਹਿਬ ਨਾਲ ਕੰਟੈਕਟ ਕਰ ਸਕਦੇ ਹਨ ਉਹਨਾਂ ਨੂੰ ਫ੍ਰੀ ਅੱਖ ਜਿਹੜੀ ਹੈ ਪਲਵਾਈ ਜਾਵੇਗੀ ਵਾਈਬਲੂ ਦੀ ਕਾਲ ਸਾਹਿਬ ਵਾਈਬਲੂ ਦੀ ਫੋਟੋ